ਮੈਂ ਕਹਿਣਾ ਅੱਜ ਮੈਂ ਤੁਹਾਡੇ ਨਾਲ ਇਹੋ ਜਿਹੀ ਗੱਲ ਸ਼ੇਅਰ ਕਰਨ ਲੱਗੀ ਆ ਜਿਹੜੀ ਸੁਣ ਕੇ ਮਤਲਬ ਕਿ ਤੁਹਾਨੂੰ ਵੀ ਐਂ ਫੀਲ ਜਿਹਾ ਹੋਊਗਾ ਵੀ ਹਾਂ ਯਾਰ, ਗੱਲ ਤਾਂ ਕਿਤੇ ਨਾ ਕਿਤੇ ਸੱਚੀ ਆ। ਜੇ ਮੇਰੀਆਂ ਭੈਣਾਂ ਵੇਖਦੀਆਂ ਜਾਂ ਮੇਰੇ ਭਰਾ ਵੇਖਦੇ ਆ ਜਾਂ ਕੋਈ ਵੀ, ਅਕਸਰ ਹੀ ਮੈਨੂੰ ਨਾ ਪਾਕਿਸਤਾਨ ਚੋਂ ਮਤਲਬ ਕਿ ਕਈ ਸਾਰੇ ਫੋਨ ਆਉਂਦੇ ਹੁੰਦੇ ਆ ਤੇ ਮੈਨੂੰ ਪਾਕਿਸਤਾਨ ਚੋਂ ਜਿਹੜੇ ਭਰਾ ਮੇਰੇ ਫੋਨ ਲਾਉਂਦੇ ਆ ਜਾਂ ਮੇਰੀਆਂ ਭੈਣਾਂ ਕਈ ਕਹਿਣਗੀਆਂ ਨਾ ਵੀ ਤੁਹਾਡੀਆਂ ਗੱਲਾਂ 'ਚ ਬਹੁਤ ਜ਼ਿਆਦਾ ਦਮ ਆ, ਵੀ ਅਸੀਂ ਤੁਹਾਨੂੰ ਬਹੁਤ ਵੇਖਦੇ ਆ ਤੇ ਕਿਤੇ ਨਾ ਕਿਤੇ ਸਾਡੀ ਰੂਹ ਵੀ ਕੰਬ ਉੱਠਦੀ ਆ ਵੀ ਜਦੋਂ ਤੁਹਾਡੀਆਂ ਗੱਲਾਂ ਸੁਣੀਦੀਆਂ। ਤੇ ਪਹਿਲੀ ਗੱਲ ਤਾਂ ਅਸੀਂ ਐਂ ਸੋਚਦੇ ਵੀ ਤੁਸੀਂ ਇੰਨੀਆਂ ਵਧੀਆ ਗੱਲਾਂ ਕਰਦੇ ਕਿਵੇਂ ਆ ਤੇ ਕਿੱਥੋਂ ਤੁਸੀਂ ਸਿੱਖਦੇ ਆ, ਵੀ ਜਦੋਂ ਤੁਸੀਂ ਕਹਿ ਦਿੰਦੇ ਵੀ ਮੈਂ ਪੜ੍ਹੀ ਨਹੀਂ ਹੈਗੀ ਤੇ ਵੀ ਤੁਹਾਡੀਆਂ ਗੱਲਾਂ ਬਾਹਲੀਆਂ ਜ਼ਿਆਦਾ ਵਧੀਆ ਹੁੰਦੀਆਂ। ਤੇ ਅੱਜ ਮੈਂ ਤੁਹਾਨੂੰ ਗੱਲ ਕਰਦੀ ਹਾਂ ਮਤਲਬ ਕਿ ਆਪਣੇ ਜਿਹੜਾ ਮਾਂ ਪਿਓ ਹੁੰਦਾ, ਜ਼ਿੰਦਗੀ ਦੇ ਮਤਲਬ ਕਿ ਗੂੜ੍ਹੇ ਰਿਸ਼ਤੇ ਹੁੰਦੇ ਆ, ਜਿਵੇਂ ਪਿਓ ਹੋ ਗਿਆ, ਮਾਂ ਹੋ ਗਈ ਜਾਂ ਆਪਣਾ ਜੀਵਨ ਸਾਥੀ ਹੋ ਗਿਆ। ਤੇ ਕਦੇ ਨਾ ਕਦੇ ਨਾ ਤੁਹਾਡਾ ਐਂ ਜੀਅ ਕਰਦਾ ਹੈ, ਕਿਤੇ ਕਿਤੇ ਵੀ ਜੀਅ ਕਰਦਾ ਹੋਵੇ ਵੀ ਅੱਜ ਸਾਡੀ ਮਾਂ ਕੋਲੇ ਹੋਵੇ ਤੇ ਅਸੀਂ ਉੱਚੀ ਉੱਚੀ ਆਪਦੀ ਮਾਂ ਦੀ ਬੁੱਕਲ 'ਚ ਪੈ ਕੇ ਰੋਈਏ ਤੇ ਜ਼ਿੰਦਗੀ ਦੇ ਜਿਹੜੇ ਦੁੱਖ ਆ ਸਾਰੇ ਖੋਲ੍ਹ ਕੇ ਆਪਦੀ ਮਾਂ ਦੇ ਮੂਹਰੇ ਰੱਖ ਦਈਏ। ਵੀ ਜਦੋਂ ਅਕਸਰ ਕਈ ਵਾਰੀ ਆਪਣਾ ਮਾਂ ਪਿਓ ਆਪਾਂ ਨੂੰ ਪੁੱਛਦਾ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੋਈ ਦੁੱਖ ਤਾਂ ਨਹੀਂ, ਤੇ ਉਦੋਂ ਆਪਾਂ ਕਹਿ ਦਿੰਦੇ ਨਹੀਂ ਨਹੀਂ, ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਠੀਕ ਹਾਂ, ਸਾਨੂੰ ਤਾਂ ਕੋਈ ਤਕਲੀਫ ਨਹੀਂ ਹੈਗੀ ਤੇ ਵੀ ਵਧੀਆ ਸਾਡੀ ਜ਼ਿੰਦਗੀ। ਆਪਾਂ ਨੂੰ ਐਂ ਹੁੰਦਾ ਵੀ ਸਾਡੇ ਮਾਂ ਪਿਓ ਨੂੰ ਦੁੱਖ ਨਾ ਲੱਗੇ ਸਾਡੀਆਂ ਗੱਲਾਂ ਸੁਣ ਕੇ ਵੀ ਅਸੀਂ ਜ਼ਿੰਦਗੀ ਦੇ ਵਿੱਚ ਔਖੇ ਹਾਂ। ਤੇ ਜਦੋਂ ਅਕਸਰ ਮਾਂ ਪਿਓ ਜ਼ਿੰਦਗੀ 'ਚੋਂ ਚਲੇ ਜਾਂਦੇ ਆ, ਫਿਰ ਇੱਕ ਨਾ ਇੱਕ ਦਿਨ ਨਾ ਐਂ ਰੂਹ ਉੱਚੀ ਉੱਚੀ ਰੋਂਦੀ ਆ, ਐਂ ਜੀਅ ਕਰਦਾ ਵੀ ਜੇ ਅੱਜ ਮਾਂ ਹੋਵੇ ਜਾਂ ਪਿਓ ਹੋਵੇ ਤੇ ਅਸੀਂ ਆਪਦੇ ਪਿਓ ਨੂੰ ਜਾਂ ਮਾਂ ਨੂੰ ਦੱਸ ਕੇ ਤੇ ਗਲ ਲੱਗ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਈਏ। ਤੇ ਫਿਰ ਅਫਸੋਸ ਇਸ ਗੱਲ ਦਾ ਹੁੰਦਾ ਵੀ ਉਦੋਂ ਨਾ ਤਾਂ ਆਪਣੇ ਕੋਲੇ ਮਾਂ ਹੁੰਦੀ ਆ ਤੇ ਨਾ ਆਪਣੇ ਕੋਲੇ ਪਿਓ ਹੁੰਦਾ। ਤੇ ਖਾਸ ਕਰਕੇ ਉਦੋਂ ਜ਼ਿੰਦਗੀ ਜਮਾਂ ਹੀ ਇਕੱਲੀ ਰਹਿ ਜਾਂਦੀ ਹੈ ਜਦੋਂ ਆਪਣਾ ਜੀਵਨ ਸਾਥੀ ਵੀ ਜ਼ਿੰਦਗੀ 'ਚੋਂ ਚਲਿਆ ਜਾਵੇ ਤੇ ਮਾਂ ਵੀ ਨਾ ਹੋਵੇ ਤੇ ਪਿਓ ਵੀ ਨਾ ਹੋਵੇ, ਕਿਉਂਕਿ ਇੱਕ ਜਿਹੜਾ ਜੀਵਨ ਸਾਥੀ ਆ ਇਹਦਾ ਵੀ ਮਾਂ ਪਿਓ ਵਰਗਾ ਆਸਰਾ ਹੁੰਦਾ ਵਾ। ਕਿਉਂਕਿ ਜਦੋਂ ਆਪਾਂ ਔਖੇ ਸੌਖੇ ਰਾਹਾਂ 'ਤੇ ਖੜ੍ਹਦੇ ਹਾਂ ਤੇ ਪਹਿਲਾਂ ਜਦੋਂ ਬਚਪਨ 'ਚ ਆਪਾਂ ਛੋਟੇ ਹੁੰਦੇ ਹਾਂ ਤੇ ਔਖੇ ਸੌਖੇ ਰਾਹ ਨੂੰ ਪਾਰ ਕਰਦੇ ਹਾਂ ਤੇ ਉਦੋਂ ਆਪਣਾ ਪਿਓ ਜਾਂ ਮਾਂ ਆਪਣਾ ਸਾਥ ਦਿੰਦੀ ਆ। ਤੇ ਜਦੋਂ ਆਪਾਂ ਜ਼ਿੰਦਗੀ 'ਚ ਆਪਦਾ ਵੀ ਤੇ ਜਾਂ ਜਦੋਂ ਆਪਾਂ ਆਪਦਾ ਰੋਟੀ ਦੇ ਵੇਲੇ ਲੱਗ ਜਾਂਦੇ ਵੀ ਆਪਦੀ ਜ਼ਿੰਦਗੀ ਦੇ ਵਿੱਚ ਆਪਾਂ ਜਦੋਂ ਮਤਲਬ ਕਿ ਆਪਦਾ ਸੈੱਟ ਸੈੱਟ ਹੋ ਜਾਂਦੇ ਜ਼ਿੰਦਗੀ ਦੇ ਵਿੱਚ, ਤੇ ਉਦੋਂ ਆਪਾਂ ਨੂੰ ਸਿਰਫ ਆਪਣਾ ਜੀਵਨ ਸਾਥੀ ਹੁੰਦਾ ਜਿਹੜਾ ਆਪਾਂ ਨੂੰ ਸਹਾਰਾ ਦਿੰਦਾ। ਜਦੋਂ ਆਪਾਂ ਔਖੇ ਰਾਹ 'ਤੇ ਹੁੰਦੇ ਹਾਂ ਜਾਂ ਆਪਣੀ ਜ਼ਿੰਦਗੀ 'ਚ ਕਿਵੇਂ ਵੀ ਕੋਈ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਤੇ ਫਿਰ ਜਦੋਂ ਆਪਦਾ ਜੀਵਨ ਸਾਥੀ ਵੀ ਦੁਨੀਆ ਤੋਂ ਚਲਿਆ ਜਾਂਦਾ, ਫਿਰ ਐਂ ਹੁੰਦਾ ਵੀ ਹਾਏ ਹੁਣ ਤਾਂ ਜ਼ਿੰਦਗੀ ਇਕੱਲੀ ਰਹਿ ਗਈ, ਵੀ ਹੁਣ ਤਾਂ ਕੋਈ ਰਸਤਾ ਨਹੀਂ। ਫਿਰ ਉਦੋਂ ਆਸਰਾ ਪਤਾ ਕਿਹਦਾ ਤੱਕਦੇ ਆਪਾਂ? ਜਾਂ ਤਾਂ ਵੱਡੀ ਭੈਣ ਦਾ ਜਾਂ ਵੱਡੇ ਭਰਾ ਦਾ ਤੇ ਜਾਂ ਆਪਦੀਆਂ ਭਰਜਾਈਆਂ ਹੁੰਦੀਆਂ ਜਿਹੜੀਆਂ, ਜੇ ਚੰਗੀਆਂ ਹੋਣ ਤਾਂ ਆਪਾਂ ਅਕਸਰ ਉਹਨਾਂ ਦਾ ਆਸਰਾ ਤੱਕਦੇ ਹਾਂ ਵੀ ਇਹ ਸਾਡੀਆਂ ਮਾਵਾਂ ਹੀ ਆ ਹੁਣ। ਤੇ ਜਦੋਂ ਸਾਡਾ ਮਾਂ ਪਿਓ ਚਲਿਆ ਗਿਆ, ਜਦੋਂ ਭਰਾ ਚ ਵੀ ਪਿਓ ਚਲਿਆ ਗਿਆ ਤੇ ਸਾਡੇ ਭਰਾ ਸਾਡਾ ਆਸਰਾ ਹੈ। ਤੇ ਆਪਾਂ ਨੂੰ ਐਂ ਹੁੰਦਾ ਵੀ ਹੁਣ ਤਾਂ ਸਾਡੀ ਜ਼ਿੰਦਗੀ 'ਚ ਇਹੀ ਆ। ਤੇ ਜਿਵੇਂ ਨਾ ਅੱਜ ਵੀ ਮੇਰੀ ਭਰਜਾਈ, ਤੁਹਾਨੂੰ ਮੈਂ ਉੱਦਾਂ ਵੀ ਬਲੌਗ 'ਚ ਦੱਸਿਆ ਸੀ, ਮੇਰੀ ਭਰਜਾਈ ਬਿਮਾਰ ਆ ਤੇ ਮੈਂ ਆਪਦੀ ਭਰਜਾਈ ਦਾ ਪਤਾ ਲੈਣ ਗਈ ਤੇ ਅੱਜ ਮੇਰੀ ਭਰਜਾਈ ਦਾ ਫੋਨ ਆਇਆ ਵੀ ਇਹ ਕਦੇ ਭਰਾ ਭਰਜਾਈਆਂ ਵੀ ਆਪਣਾ ਆਸਰਾ ਤੱਕਦੇ ਆ ਹਨਾ, ਵੀ ਉਹਨਾਂ ਨੂੰ ਵੀ ਐਂ ਹੁੰਦਾ ਵੀ ਅਸੀਂ ਅੰਦਰੋਂ ਟੁੱਟੇ ਆ, ਕਿਉਂਕਿ ਜਦੋਂ ਆਪਾਂ ਆਪਦੀ ਜ਼ਿੰਦਗੀ 'ਚ ਔਖੇ ਆ ਤੇ ਭਰਾ ਭਰਜਾਈਆਂ ਵੀ ਭਰਜਾਈਆਂ ਵੀ ਔਖੀਆਂ ਹੋ ਜਾਂਦੀਆਂ ਆਪਦੇ ਮਾਪਿਆਂ ਵੱਲੋਂ ਵੀ ਕਈ ਵਾਰੀ ਹਨਾ ਵੀ ਜਿਵੇਂ ਕੋਈ ਦੁੱਖ ਤਕਲੀਫ ਹੁੰਦਾ ਕੋਈ ਉਹਨਾਂ ਨੂੰ ਵੀ ਅਸਰ, ਕਿਉਂਕਿ ਜ਼ਿੰਦਗੀ 'ਚ ਦੁੱਖ ਤਕਲੀਫਾਂ ਮੁਸ਼ਕਲਾਂ ਹਰ ਇੱਕ ਦੇ ਹੀ ਆ।
ਅਤੇ ਮੇਰੀ ਭਰਜਾਈ ਦਾ ਅੱਜ ਫੋਨ ਆਇਆ ਅਤੇ ਮੇਰੀ ਭਰਜਾਈ ਮੈਨੂੰ ਕਹਿੰਦੀ ਵੀ ਤੂੰ ਮੈਨੂੰ ਚਾਰ ਕੁ ਦਿਨ ਲੈ ਜਾ, ਉਹ ਠੀਕ ਨਹੀਂ ਹੈਗੀ, ਬਿਮਾਰ ਆ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਜੇ ਮੈਂ ਕਿਹਾ ਤੇਰਾ ਜੀਅ ਲੱਗ ਜੂਗਾ ਤਾਂ ਮੈਂ ਆ ਜਾਂਦੀ ਹਾਂ ਅਤੇ ਮੈਂ ਤੈਨੂੰ ਲੈ ਜਾਂਦੀ ਹਾਂ। ਅਤੇ ਚਾਹੇ ਮੇਰੇ ਛੋਟੇ ਭਰਾ ਕੋਲੇ ਹੈਗੀ ਉਹ ਗੱਡੀ ਜਿਹੀ ਸਵਾਰੀਆਂ ਢੋਣ ਵਾਲੀ, ਅਤੇ ਮੈਂ ਉਹਨੂੰ ਕਿਹਾ ਚਾਹੇ ਤੂੰ ਇਹਨੂੰ ਕਹਿ ਤੈਨੂੰ ਛੱਡ ਜੂਗਾ, ਅਤੇ ਚਾਹੇ ਮੈਂ ਕਿਹਾ ਤੂੰ ਆ ਜਾ, ਵੀ ਮੈਂ ਮੋਟਰਸਾਈਕਲ ਲੈ ਕੇ ਆ ਜਾਂਦੀ ਅਤੇ ਅਸੀਂ ਤੈਨੂੰ ਲੈ ਜਾਂਦੇ ਹਾਂ। ਅਤੇ ਮੈਂ ਕਿਹਾ ਵੀ ਚੱਲ ਜੇ ਤੇਰੇ ਆਖੇ ਲੱਗਦਾ, ਵੈਸੇ ਤਾਂ ਮੇਰਾ ਭਰਾ ਜਵਾਬ ਨਹੀਂ ਦਿੰਦਾ ਛੋਟਾ, ਅਤੇ ਮੈਂ ਕਿਹਾ ਤੂੰ ਇਹਨੂੰ ਕਹਿ ਤੈਨੂੰ ਛੱਡ ਜੂਗਾ, ਅਤੇ ਮੈਂ ਕਿਹਾ ਵੀ ਇੱਧਰੋਂ ਤੈਨੂੰ ਮੈਂ ਛੱਡ ਜੂੰਗੀ। ਅਤੇ ਮੈਂ ਕਿਹਾ ਚੱਲ ਕੋਈ ਨਹੀਂ ਵੀ ਤੂੰ ਆ ਜਾ ਜੇ ਤੇਰਾ ਜੀਅ ਲੱਗ ਗਿਆ। ਕਹਿੰਦੀ ਇੱਕ ਦਿਨ ਇੱਕ ਥਾਂ ਪੈ ਕੇ ਵੀ ਚਿੱਤ ਉਦਾਸ ਹੋ ਜਾਂਦਾ। ਮੈਂ ਕਿਹਾ ਚੱਲ ਕੋਈ ਨਹੀਂ ਆ ਜਾ ਚਾਰ ਦਿਨ, ਵੀ ਜੇ ਤੇਰਾ ਜੀਅ ਲੱਗਿਆ ਤਾਂ ਤੂੰ ਚਾਰ ਦਿਨ ਲਾ ਜੀਂ ਮੇਰੇ ਕੋਲੇ, ਅਤੇ ਜੇ ਮੈਂ ਕਿਹਾ ਤੇਰਾ ਨਾ ਜੀਅ ਲੱਗਿਆ ਤਾਂ ਮੈਂ ਕਿਹਾ ਫਿਰ ਚੱਲ ਵਿੱਚ ਦੀ ਆ ਕੇ ਮੈਂ ਤੈਨੂੰ ਛੱਡ ਜੂੰਗੀ। ਅਤੇ ਵੀ ਮੈਂ ਕਿਹਾ ਹੁਣ ਮੈਂ ਤੈਨੂੰ ਲੈ ਤਾਂ ਜਾਵਾਂ, ਵੀ ਮੈਂ ਆਵਾਂ ਕਾਹਦੇ 'ਤੇ? ਕਹਿੰਦੀ ਚੱਲ ਕੋਈ ਨਹੀਂ, ਮੈਂ ਕੀਪੇ ਨੂੰ ਕਹੂੰਗੀ, ਤੇਰੇ ਬਾਈ ਨੂੰ ਕਹੂੰਗੀ ਵੀ ਕੀਪੇ ਨੂੰ ਪੁੱਛ ਲੂਗਾ ਅਤੇ ਕੀਪਾ ਮੈਨੂੰ ਛੱਡ ਜੂਗਾ। ਮੈਂ ਕਿਹਾ ਚੱਲ ਕੋਈ ਨਹੀਂ ਆ ਜਾ, ਹੈ ਨਾ। ਮਤਲਬ ਵੀ ਫਿਰ ਨਾ ਮੇਰੇ ਚਿੱਤ ਨੂੰ ਪਤਾ ਕੀ ਆਉਂਦਾ, ਮੇਰਾ ਚਿੱਤ ਹੁਣ ਕੱਲ੍ਹ ਪਰਸੋਂ ਦਾ ਨਾ ਇੰਨਾ ਮਤਲਬ ਕਿ ਅੰਦਰੋਂ ਐਂ ਵਾਲ ਜਿਹੇ ਉੱਠਦੇ ਆ ਵੀ ਮੈਨੂੰ ਐਂ ਜਿਹਾ ਲੱਗਦਾ ਵੀ ਜਿਵੇਂ ਮੈਨੂੰ ਨਾ ਆਪਦਾ ਬਚਪਨ ਜਿਹਾ ਅੱਖਾਂ ਦੇ ਮੂਹਰੇ ਮੂਹਰੇ ਘੁੰਮੀ ਜਾਂਦਾ ਹੁੰਦਾ, ਮੂਹਰੇ ਮੂਹਰੇ, ਵੀ ਜਿਵੇਂ ਮੇਰਾ ਐਂ ਜੀਅ ਕਰ ਵੀ ਮੈਂ ਨਾ ਜਿਵੇਂ ਮੇਰੇ ਜਗਮੀਤ ਜਿੱਡੀ ਆ, ਜਗਮੀਤ ਜਿੱਡੀ ਆ, ਅਤੇ ਮੈਂ ਨਾ ਜਿਵੇਂ ਮਤਲਬ ਕਿ ਮੇਰੀ ਮੰਮੀ ਨੇ ਮੱਝਾਂ ਮੁੱਝਾਂ ਚਾਰਨ ਜਾਣਾ ਅਤੇ ਮੈਨੂੰ ਨਾ ਉਹੀ ਦੁਪਹਿਰੇ ਜੇ ਅਤੇ ਉਹੀ ਸੁਬਾਹ ਸੁਬਾਹ ਦੇ ਟਾਈਮ ਜੇ ਅਤੇ ਆਪਦੀ ਮਾਂ ਦੀਆਂ ਗੱਲਾਂ ਚੇਤੇ ਆਉਂਦੀਆਂ ਵੀ ਮੇਰੀ ਮਾਂ ਮੈਨੂੰ ਕਹਿੰਦੀ ਆ ਵੀ ਤੂੰ ਫਲਾਨੇ ਫਲਾਨੇ ਦੇ ਕੰਮ ਕਰਿਆ, ਦੂਜੀ ਨੂੰ ਕਹਿੰਦੀ ਤੂੰ ਫਲਾਨੇ ਫਲਾਨੇ ਘਰੇ ਕੰਮ ਕਰਿਆ, ਅਤੇ ਵੀ ਮੈਂ ਪਸ਼ੂ ਛੱਡ ਲੈਂਦੀ ਹਾਂ ਅਤੇ ਮੈਂ ਪਾਣੀ ਧਾਣੀ ਪਿਆ ਲੂੰਗੀ, ਵੀ ਤੁਸੀਂ ਜਾ ਵੜੋ ਅਤੇ ਕੰਮ ਕੁੰਮ ਕਰਿਆ ਆਓ। ਅਤੇ ਅੱਜ ਵੀ ਚੱਲ ਮੈਂ ਸਾਹ ਲੈ ਲੈਂਦੀ ਹਾਂ ਵੀ ਮੈਂ ਥੱਕੀ ਪਈ ਹਾਂ, ਕੱਲ੍ਹ ਮੈਂ ਕਿਸੇ ਦਾ ਗੋਹਾ ਪੱਥ ਕੇ ਆਈ ਜਾਂ ਮੈਂ ਕੱਲ੍ਹ ਕਿਸੇ ਦੇ ਆਹ ਕੰਮ ਇੰਨਾ ਕਰਿਆ ਜਾਂ ਕਿਵੇਂ, ਹੈ ਨਾ। ਅਤੇ ਉਹ ਚੀਜ਼ਾਂ ਜਿਹੀਆਂ ਨਾ ਮਤਲਬ ਐਂ ਚੇਤੇ ਆਉਂਦੀਆਂ ਵੀ ਜਿਵੇਂ ਦੁਪਹਿਰੇ ਜੇ ਆਉਣਾ ਹੈ ਨਾ ਥੱਕਿਆਂ ਨੇ, ਅਤੇ ਥੱਕਿਆਂ ਜਿਹੇ ਨੇ ਆ ਕੇ ਅਤੇ ਦੁਪਹਿਰੇ ਕੀ ਕਰਨਾ ਵੀ ਰੋਟੀ 'ਤੇ ਨੂਣ ਮਿਰਚਾਂ ਭੁੱਕ ਲੈਣੀਆਂ ਘਿਓ ਲਾ ਕੇ, ਅਤੇ ਉਹ ਜਿਵੇਂ ਜਵਾਕ ਆਂਹਦੇ ਹੁੰਦੇ ਘੁੱਗੂ ਬਣਾ ਕੇ ਖਾਣਾ, ਅਤੇ ਉਹ ਰੋਟੀ ਦੀ ਮੂਸਲੀ ਜਿਹੀ ਬਣਾ ਕੇ ਅਤੇ ਚਾਹ ਦਾ ਗਲਾਸ ਭਰਨਾ, ਅਤੇ ਚਾਹ ਬੜੀ ਸਵਾਦ ਬਣਨੀ ਉਹਨਾਂ ਟਾਈਮਾਂ 'ਚ, ਹੈ ਨਾ। ਘਰ ਦੇ ਦੁੱਧ ਹੁੰਦੇ ਸੀ ਅਤੇ ਬਾਹਲੀ ਸਵਾਦ ਚਾਹ ਬਣਨੀ ਅਤੇ ਨੂਣ ਨਾਲ ਪਾ ਕੇ ਹੀ ਬਣਾਉਣੀ। ਸਾਡੀ ਆਦਤ, ਅਸੀਂ ਪਹਿਲਾਂ ਤਾਂ ਨੂਣ ਵਾਲੀ ਚਾਹ ਪੀਂਦੇ ਹਾਂ। ਮਤਲਬ ਇਹ ਚੀਜ਼ਾਂ ਨਾ ਕਿਤੇ ਨਾ ਕਿਤੇ ਬੰਦੇ ਨੂੰ ਝੰਜੋੜ ਕੇ ਰੱਖ ਦਿੰਦੀਆਂ ਵਾ, ਜਿਹੜੇ ਮਤਲਬ ਕਿ ਬਚਪਨ ਹੁੰਦੇ ਜਿਹੜਾ ਸਮਾਂ ਬੀਤ ਗਿਆ, ਇਹ ਚੀਜ਼ਾਂ ਜਿਹੀਆਂ ਨਾ ਕਿਤੇ ਜਦੋਂ ਚੇਤੇ ਆਉਂਦੀਆਂ ਅਤੇ ਬੜਾ ਮਨ ਨੂੰ ਐਂ ਹੁੰਦਾ। ਅਤੇ ਫਿਰ ਕਿਤੇ ਕਿਤੇ ਐਂ ਜੇ ਦਿਲ ਕਰੂ, ਆਹ ਤਿੰਨ ਕੁ ਦਿਨ ਹੋ ਗਏ ਬਾਹਲਾ ਜ਼ਿਆਦਾ ਐਂ ਜੇ ਮਹਿਸੂਸ ਹੋਈ ਜਾਂਦਾ। ਅਤੇ ਵੀ ਆਹ ਮੂਹਰਲੇ ਮਹੀਨੇ ਪੰਜਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਮੇਰੀ ਮੰਮੀ ਨੂੰ ਸਾਲ ਹੋ ਜਾਣਾ, ਅਤੇ ਅਠਾਈ ਤਰੀਕ ਨੂੰ ਸਾਲ ਹੋ ਜਾਣਾ, ਅਤੇ ਜਾਣੀ ਜਿਵੇਂ ਜਿਵੇਂ ਉਹ ਟਾਈਮ ਜਿਹਾ ਚੇਤ ਆਈ ਜਾਂਦਾ ਨਾ ਮੂਹਰੇ ਮੂਹਰੇ, ਉਵੇਂ ਉਵੇਂ ਜਾਣੀ ਮਨ 'ਚ ਨਾ ਪਰੇਸ਼ਾਨੀ ਜਿਹੀ 'ਚ ਆਈ ਜਾਂਦਾ, ਅਤੇ ਐਂ ਚਿੱਤ ਨਾ ਐਂ ਉਬਲੂ ਉਬਲੂ ਜਿਹਾ ਕਰਦਾ ਮਨ ਵੀ, ਜਾਣੀ ਨਾ ਚਿੱਤ 'ਚੋਂ ਐਂ ਜੀ ਕਰਦਾ ਵੀ ਜੇ ਆ ਜੇ ਕਿਤੇ, ਹੈ ਨਾ, ਸਾਲ ਲੰਘ ਗਿਆ, ਅਤੇ ਐਂ ਜਿਹਾ ਲੱਗਦਾ ਵੀ ਜਿਹੜਾ ਸਾਲ ਮਿੰਟ ਵਿੱਚ ਦੀ ਲੰਘ ਗਿਆ, ਵੀ ਐਂ ਲੱਗਦਾ ਜਿਵੇਂ ਕੱਲ੍ਹ ਦੀ ਗੱਲ ਹੁੰਦੀ, ਵੀ ਧੀਆਂ ਨੂੰ ਕਦੇ ਮਾਪਿਆਂ ਦੇ ਦੁੱਖ ਬੁੱਢੇ ਨਹੀਂ ਹੁੰਦੇ, ਪੁਰਾਣੇ ਨਹੀਂ ਹੁੰਦੇ। ਅਤੇ ਐਂ ਲੱਗਦਾ ਜਿਵੇਂ ਕੱਲ੍ਹ ਜਿਹੀ ਗੱਲ ਹੁੰਦੀ ਆ, ਅਤੇ ਮਨ ਜਿਹਾ ਐਵੇਂ ਪਰੇਸ਼ਾਨ ਜਿਹਾ ਹੋਈ ਜਾਂਦਾ, ਪਰੇਸ਼ਾਨ ਜਿਹਾ। ਮੇਰਾ ਦਿਲ ਜਿਹਾ ਕਰਿਆ ਮੈਂ ਕਿਹਾ ਅੱਜ ਵੀ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ ਵੀ ਐਂ ਸਾਰਿਆਂ ਦੇ ਹੀ ਹੁੰਦਾ ਕਿ ਮੇਰੇ ਚਿੱਤ ਜੇ ਨੂੰ ਐਂ ਹੁੰਦਾ ਵੀ ਕੋਈ ਬੀਤਿਆ ਸਮਾਂ ਜਾਂ ਚੇਤੇ ਆਈ ਜਾਵੇ, ਚੇਤੇ ਆਈ ਜਾਵੇ, ਹੈ ਨਾ। ਅਤੇ ਕਿਵੇਂ ਚਿੱਤ ਜਿਹਾ ਉੱਭਰ ਉੱਭਰ ਕੇ ਐਂ ਆਉਂਦਾ ਵੀ ਜਿਵੇਂ ਐਂ ਜੀ ਕਰਦਾ ਵੀ ਭੱਜ ਕੇ ਜਾਜੇ, ਹੈ ਨਾ, ਅਤੇ ਮੂਹਰ ਦੀ ਭੱਜ ਕੇ ਜਾ ਕੇ ਆਪਦੀ ਮਾਂ ਨੂੰ ਜਾਂ ਪਿਓ ਨੂੰ ਭੱਜ ਕੇ ਜਾ ਕੇ ਜੱਫੀ ਪਾ ਲਗੇ, ਅਤੇ ਫਿਰ ਉੱਚੀ ਉੱਚੀ ਰੋਜੇ ਅਤੇ ਨਾਲੇ ਆਪਦੇ ਜ਼ਿੰਦਗੀ ਦੇ ਜਿਹੜੇ ਸਾਰੇ ਦੁੱਖ ਆ ਉਹ ਦੱਸ ਕੇ ਵੀ ਅਸੀਂ ਇੰਨੀ ਔਖ ਕੱਟੀ ਆਪਦੀ ਜ਼ਿੰਦਗੀ 'ਚ, ਵੀ ਜਿਹੜੇ ਆਪਣੇ ਮਾਂ ਪਿਓ ਨੇ ਆਪਣੀ ਜ਼ਿੰਦਗੀ ਦੇ ਕੋਲੇ ਖੜ੍ਹ ਕੇ ਨਹੀਂ ਦੁੱਖ ਦੇਖੇ ਜਾਂ ਕੋਲੇ ਖੜ੍ਹ ਕੇ ਨਹੀਂ ਸੁਣੇ ਵੀ ਸਾਡਾ ਧੀ ਜਾਂ ਪੁੱਤ ਇੰਨੀ ਔਖ 'ਚ ਆ। ਵੀ ਅਕਸਰ ਆਪਾਂ ਜਦੋਂ ਮਤਲਬ ਕਿ ਆਪਣਾ ਮਾਂ ਪਿਓ ਪੁੱਛਦਾ, ਆਪਾਂ ਕਹਿ ਦਿੰਦੇ ਨਹੀਂ ਮੈਂ ਤਾਂ ਸੌਖਾ ਏ। ਵੀ ਮੇਰੀ ਮਾਂ ਨੇ ਮੈਨੂੰ ਪੁੱਛਣਾ ਵੀ ਤੈਨੂੰ ਕੋਈ ਖਿਆਈ ਤਾਂ ਨਹੀਂ, ਤੂੰ ਵਧੀਆ ਠੀਕ ਆ, ਵੀ ਸਹੀ ਆ? ਅਤੇ ਮੈਂ ਕਹਿਣਾ ਹਾਂ ਕੋਈ ਨਹੀਂ ਖਿਆਈ ਗੀ, ਵਧੀਆ। ਮੈਂ ਕਹਿਣਾ ਕੋਈ ਆ ਵੀ ਕੋਈ ਪ੍ਰੋਬਲਮ ਨਹੀਂ ਗੀ। ਅਤੇ ਕਈ ਵਾਰੀ ਆਪਣੇ ਅੰਦਰ ਕੋਈ ਇਹੋ ਜਿਹੀਆਂ ਚੀਜ਼ਾਂ ਛੁਪੀਆਂ ਹੁੰਦੀਆਂ ਜਿਹੜੀਆਂ ਆਪਾਂ ਆਪਦੇ ਮਾਂ ਪਿਓ ਨੂੰ ਦੱਸਦੇ ਨਹੀਂ, ਆਪਾਂ ਕਹਿ ਦਿੰਦੇ ਨਾ ਅੜਿਆ ਵੀ ਇਹਨੂੰ ਦੁੱਖ ਨਾ ਲੱਗੇ। ਅਤੇ ਮਾਂ ਪਿਓ ਨੂੰ ਐਂ ਹੁੰਦਾ ਵੀ ਸਾਡੇ ਧੀਆਂ ਪੁੱਤਾਂ ਨੂੰ ਦੁੱਖ ਨਾ ਲੱਗੇ। ਮੇਰੀ ਮਾਂ ਨੇ ਮੇਰੇ ਨਾਲ ਬਹੁਤ ਗੱਲਾਂ ਕਰਨੀਆਂ, ਕਹਿਣਾ ਵੀ ਆਹ ਗੱਲ ਐਂ ਆ, ਐਂ ਆ, ਜੇ ਕੋਈ ਔਖ ਵਾਲੀ ਗੱਲ ਹੋਣੀ। ਅਤੇ ਅੱਜ ਮੇਰੇ ਦਿਲ ਜਿਹੇ 'ਚ ਐਂ ਆਉਂਦੀ ਆ ਵੀ ਅੜਿਆ ਵੀ ਮਾਂ ਮਾਂ ਤਾਂ ਮੇਰੀ ਦੱਸ ਦਿੰਦੀ ਸੀਗੀ ਅਤੇ ਉਹ ਦੂਜੀਆਂ ਨੇ ਕਹਿਣਾ ਨਾ ਸਾਡੇ ਕੋਲੇ ਨਹੀਂ ਦੱਸਦੀ। ਵੀ ਕਿਸੇ ਇਨਸਾਨ ਨਾਲ ਘਰ 'ਚੋਂ ਮੋਹ ਹੀ ਇੰਨਾ ਹੁੰਦਾ। ਮੇਰੇ ਨਾਲ ਮੇਰੀ ਮਾਂ ਦਾ ਵੀ ਅਤੇ ਮੇਰੇ ਪਿਓ ਦਾ ਵੀ ਬਹੁਤ ਜ਼ਿਆਦਾ ਮੋਹ ਸੀਗਾ। ਅਤੇ ਮੇਰਾ ਜਿਹੜਾ ਛੋਟਾ ਭਰਾ ਉਹ ਵੀ ਮੇਰਾ ਬਹੁਤ, ਮਤਲਬ ਸਾਰਾ ਪਰਿਵਾਰ ਹੀ ਬਹੁਤ ਕਰਦਾ। ਮੇਰੀਆਂ ਭਰਜਾਈਆਂ ਵੀ ਦੋਨੇ ਮੇਰਾ ਹੀ ਜ਼ਿਆਦਾ ਕਰਦੀਆਂ ਅਤੇ ਮੇਰੇ ਭਰਾ ਵੀ ਦੋਨੇ ਅਤੇ ਮੇਰੇ ਭਤੀਜੇ ਭਤੀਜੀਆਂ ਵੀ। ਪਤਾ ਨਹੀਂ ਇਹ ਕੁਦਰਤ ਦੀ ਗੱਲ ਆ ਵੀ ਆਪਾਂ ਕੋਈ ਫੁਕਰੀ ਨਹੀਂ ਮਾਰਦੇ। ਮੈਂ ਤੁਹਾਨੂੰ ਜਿੱਦੇ ਗਈ ਸਵੇਰੇ ਪਰਸੋਂ ਮੈਂ ਜਾਣਾ ਜਾਂ ਕੱਲ੍ਹ ਨੂੰ ਜਾਵਾਂ ਜਾਂ ਪਰਸੋਂ ਨੂੰ, ਵੀ ਮੈਂ ਬਲੋ🥰ਗ ਵੀ ਪਾ ਦੂੰਗੀ। ਭਤੀਜੇ ਤਾਂ ਮੇਰੇ ਦੋਨੇ ਘਰੇ ਹੁੰਦੇ ਨੇ ਅਤੇ ਮੇਰੀ ਭਤੀਜੀ ਵੀ ਬਹੁਤ ਭੱਜ ਕੇ ਚਿੰਬੜਦੀਆਂ ਉਹਨਾਂ ਨੂੰ, ਜਾਣੀ ਕਿ ਮਤਲਬ ਮੇਰੇ ਨਾਲ ਹੀ ਜ਼ਿਆਦਾ ਮੋਹ ਤੇ ਆ। ਅਤੇ ਵੀ ਦੂਜੀਆਂ ਦਾ ਵੀ ਵੈਸੇ ਕਰ, ਪਰ ਦੂਜੀਆਂ ਦਾ ਇੰਨਾ ਨਹੀਂ ਕਰਦੇ ਜਿੰਨਾ ਮੇਰਾ ਕਰਦੀਆਂ ਉਹ, ਵੀ ਉਹਦਾ ਉਨਾ ਨਹੀਂ ਕਰਦੀਆਂ। ਅਤੇ ਵੀ ਜਦ ਦੂਜੀਆਂ ਮੇਰੀਆਂ ਦੋ ਭੈਣਾਂ ਅਤੇ ਉਹਨਾਂ ਦਾ ਨਹੀਂ ਵੈਸੇ ਉਹਨਾਂ ਨੂੰ ਇੰਨਾ ਆਉਂਦਾ ਵੀ ਜਿੰਨਾ ਉਹ ਮੇਰਾ ਕਰਦੀਆਂ ਵਾ। ਅਤੇ ਜਾਣੀ ਮੈਨੂੰ ਤਾਂ ਉੱਡ ਕੇ ਚਿੰਬੜਦੀਆਂ ਉਹ ਜਦੋਂ ਮੈਂ ਜਾਂਦੀ ਹਾਂ, ਇੰਨਾ ਮੋਹ ਕਰਦੀਆਂ, ਇੰਨਾ ਜਾਣੀ ਉਹਨਾਂ ਨੂੰ ਅਤੇ ਉਹ ਆਉਂਦਾ ਮੇਰਾ। ਅਤੇ ਜੇ ਫੋਨ ਲਾਉਂਦੀਆਂ ਤਾਂ ਵੀ ਉਹਨਾਂ ਨੇ ਮੇਰੇ ਨਾਲ ਗੱਲ ਕਰਨੀ ਆ, ਭੂਆ ਕਿਵੇਂ ਆ ਤੂੰ, ਭੂਆ ਕਿਵੇਂ ਆ ਤੂੰ, ਘੰਟਾ ਘੰਟਾ ਗੱਲ ਕਰੀ ਜਾਣੀ ਆ। ਅਤੇ ਭਤੀਜਾ ਵੀ ਮੇਰਾ ਫੋਨ ਲਾ ਕੇ ਮੇਰੇ ਨਾਲ ਬਹੁਤ ਗੱਲਾਂ ਕਰ ਲੈਂਦਾ, ਵੱਡਾ ਵੀ ਕਰ ਲੈਂਦਾ, ਛੋਟਾ ਵੀ। ਦੋਨਾਂ ਭਰਾਵਾਂ ਦੇ ਮੇਰੇ ਇੱਕ ਇੱਕ ਹੀ ਆ ਮੁੰਡਾ, ਵੀ ਭਤੀਜੇ ਮੇਰੇ ਇੱਕ ਇੱਕ ਹੀ ਆ ਦੋਨਾਂ ਦੇ, ਦੋ ਦੋ ਹੀ ਭਤੀਜੇ ਆ ਦੋਨਾਂ ਭਰਾਵਾਂ ਦੇ, ਮੁੰਡੇ ਇੱਕ ਇੱਕ ਹੀ ਆ। ਅਤੇ ਇੱਕ ਦੇ ਦੋ ਕੁੜੀਆਂ ਅਤੇ ਇੱਕ ਮੁੰਡਾ, ਅਤੇ ਇੱਕ ਦੇ ਦੂਜਾ ਨਹੀਂ, ਇੱਕ ਮੁੰਡਾ ਹੀ ਆ, ਉਹਦਾ ਇੱਕ ਵਿਆਹਿਆ ਵਿਆ ਮੁੰਡਾ, ਵੱਡੇ ਦੇ ਇੱਕੋ ਮੁੰਡਾ ਹੀ ਅਤੇ ਉਹ ਵਿਆਹਿਆ ਉਹਦਾ, ਅਤੇ ਉਹਦੇ ਅਗਾਂਹ ਬੱਚੇ ਵੀ ਆ ਤਿੰਨ, ਦੋ ਕੁੜੀਆਂ ਅਤੇ ਇੱਕ ਮੁੰਡਾ। ਅਤੇ ਮਤਲਬ ਕਿਤੇ ਕਿਤੇ ਬੰਦੇ ਨੂੰ ਬਹੁਤ ਇਹੋ ਜਿਹੀਆਂ ਚੀਜ਼ਾਂ ਹੈ ਨਾ ਐਂ ਹੁੰਦੀਆਂ ਵੀ ਹੈ ਨਾ ਐਂ ਹੋਵੇ, ਐਂ ਹੋਵੇ, ਵੀ ਜਾਣੀ ਜਿਹੜਾ ਸਮਾਂ ਲੰਘਿਆ ਹੁੰਦਾ ਉਹ ਸਮਾਂ ਐਂ ਬੜਾ ਹੀ ਚੇਤੇ ਜਿਹੇ ਆਉਂਦਾ ਵਾ ਕਿਤੇ ਕਿਤੇ, ਵੀ ਮੈਨੂੰ ਤਾਂ ਬਹੁਤ ਚੇਤੇ ਆਉਂਦਾ। ਅਤੇ ਐਂ ਨਹੀਂ ਪਤਾ ਵੀ ਸਾਰਿਆਂ ਨੂੰ ਚੇਤੇ ਆਉਂਦਾ ਕਿ ਜਾਣੀ ਕਿ ਮੇਰੀ ਇਕੱਲੀ ਦੇ ਐਂ ਆ। ਵੀ ਮੈਨੂੰ ਤਾਂ ਕੁਛ ਕੁ ਗੱਲਾਂ ਐਵੇਂ ਜੇ ਹੁੰਦੀਆਂ ਕਿਤੇ ਕਿਤੇ ਐਂ ਜੇ ਚਿੱਤ ਕਰੂ ਵੀ ਉੱਚੀ ਉੱਚੀ ਰੋਜੇ, ਉੱਚੀ ਉੱਚੀ ਮਤਲਬ ਕਿ ਆਪਦੇ ਮਾਂ ਪਿਓ ਕੋਲ ਭੱਜ ਕੇ ਜਾਜੇ, ਉਹਨਾਂ ਨੂੰ ਆਪਦੇ ਦੁੱਖ ਉੱਚੀ ਉੱਚੀ ਬੋਲ ਕੇ ਦੱਸਗੇ। ਅਤੇ ਜਾਂ ਕਿਤੇ ਕਿਤੇ ਮੈਂ ਪ੍ਰਭਜੋਤ ਦੇ ਡੈਡੀ ਨੂੰ ਚੇਤੇ ਕਰਦੀ ਹੁੰਦੀ ਹਾਂ ਵੀ ਜੇ ਅੱਜ ਆ ਕੇ ਵੇਖੇ ਵੀ ਕਿੰਨਾ ਕੁਛ ਜ਼ਿੰਦਗੀ ਦੇ ਵਿੱਚ ਬਦਲ ਗਿਆ, ਵੀ ਜਦੋਂ ਉਹ ਇਸ ਦੁਨੀਆਂ ਤੋਂ ਗਿਆ ਸੀ ਛੱਡ ਕੇ ਉਦੋਂ ਕੁਛ ਵੀ ਨਹੀਂ ਚੇਂਜ ਸੀ, ਅਤੇ ਜਦੋਂ ਉਹ ਚਲਿਆ ਗਿਆ ਅਤੇ ਦੁਨੀਆਂ 'ਤੇ ਕਿੰਨਾ ਬਦਲਾਅ ਆਇਆ, ਵੀ ਦੁਨੀਆਂ ਵੀ ਚੇਂਜ ਹੋ ਗਈ ਅਤੇ ਘਰ ਦੇ ਹਾਲਾਤ ਵੀ ਚੇਂਜ ਹੋ ਗਏ, ਅਤੇ ਮੇਰੀ ਜ਼ਿੰਦਗੀ ਹੈ ਜਿਹੜੀ ਉਹ ਵੀ ਇਹ ਤੋਂ ਬਿਨਾਂ ਚੇਂਜ ਹੋ ਗਈ। ਅਤੇ ਵੀ ਜੇ ਅੱਜ ਬੰਦਾ ਇਹ ਆ ਜੇ ਮੁੜ ਕੇ ਅਤੇ ਇਹਦੇ ਨਾਲ ਕਿੰਨਾ ਦੁੱਖ ਸੁੱਖ ਮੈਂ ਕਰਾਂ। ਵੀ ਜ਼ਿੰਦਗੀ 'ਚ ਕਈ ਵਾਰੀ ਜਦੋਂ ਆਪਾਂ ਇਕੱਲੇ ਰਹਿ ਜਾਂਦੇ ਉਦੋਂ ਇਹੋ ਜਿਹੀਆਂ ਗੱਲਾਂ ਬੰਦੇ ਨੂੰ ਚੇਤੇ ਆਉਂਦੀਆਂ ਹੈ। ਵੀ ਜਿਹੜਾ ਇਕੱਲਾਪਨ ਹੁੰਦਾ ਨਾ ਬੰਦੇ ਨੂੰ ਉਹ ਵੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ। ਇੱਕ ਗਰੀਬੀ ਇੱਕ ਬੰਦੇ ਦਾ ਇਕੱਲਾ ਰਹਿਣਾ ਅਤੇ ਇੱਕ ਆਪਣਿਆਂ ਦਾ ਵਿਛੋੜਾ ਜਿਹੜਾ, ਇਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਵਾ। ਵੀ ਕਦੇ ਵੀ ਆਪਾਂ ਇਹਨਾਂ ਗੱਲਾਂ ਨੂੰ ਚਾਹ ਕੇ ਵੀ ਭੁੱਲ ਨਹੀਂ ਸਕਦੇ, ਵੀ ਚਾਹੇ ਜ਼ਿੰਦਗੀ ਸਾਰੀ ਨਿਕਲ ਜੇ, ਪਰ ਜਿਹੜੀ ਆਪਣਿਆਂ ਦੀ ਘਾਟ ਆ ਇਹ ਕਦੇ ਰੜਕਣੋਂ ਨਹੀਂ ਹਟਦੀ ਅਤੇ ਨਾ ਇਹਨਾਂ ਦਾ ਕਦੇ ਦੁੱਖ ਬੁੱਢਾ ਹੁੰਦਾ ਅਤੇ ਨਾ ਹੀ ਜਿਹੜੇ ਸਮੇਂ ਲੰਘ ਗਏ ਉਹ ਕਦੇ ਭੁੱਲਦੇ ਆ ਆਪਾਂ ਨੂੰ। ਵੀ ਮੈਨੂੰ ਤਾਂ ਜਿਹੜਾ ਸਮਾਂ ਲੰਘਿਆ ਕਦੇ ਵੀ ਭੁੱਲਦਾ ਨਹੀਂ, ਮੇਰੇ ਮਨ 'ਚ ਤਾਂ ਹਮੇਸ਼ਾ ਹੀ ਉਹਨਾਂ ਗੱਲਾਂ 'ਤੇ ਜਿਹੜਾ ਮਤਲਬ ਖੁਰਦਲੂ ਫਿਰਦਾ ਹੀ ਰਹਿੰਦਾ ਚਿੱਤ ਦੇ ਵਿੱਚ, ਵੀ ਭਲਾ ਜਿੰਨਾ ਮਰਜ਼ੀ ਆਪਦੇ ਧੀਆਂ ਪੁੱਤਾਂ 'ਚ ਸੌਖੇ ਹੋ ਜਾਈਏ, ਪਰ ਜਿਹੜਾ ਮਾਂ ਪਿਓ ਆ ਜਾਂ ਆਪਦਾ ਜੀਵਨ ਸਾਥੀ ਆ, ਉਹ ਕਦੇ ਵੀ ਜ਼ਿੰਦਗੀ ਦੇ ਵਿੱਚੋਂ ਜਾਣਾ ਨਹੀਂ ਚਾਹੀਦਾ, ਕਿਉਂਕਿ ਇਹ ਦੁੱਖ ਸੁੱਖ ਦੇ ਸਾਂਝੀ ਹੁੰਦੇ ਆ। ਇੱਕ ਮਾਂ ਹੋਈ, ਇੱਕ ਪਿਓ ਹੋਇਆ, ਇੱਕ ਆਪਦਾ ਜੀਵਨ ਸਾਥੀ ਅਤੇ ਜਾਂ ਜਿਹੜੇ ਭੈਣਾਂ ਭਰਾ ਹੁੰਦੇ ਆ। ਵੀ ਚਲੋ ਆਪਾਂ ਨੂੰ ਮਾਂ ਆਪਾਂ ਮੰਨਦੇ ਤਾਂ ਹੈਗੇ ਵੀ ਮਾਂ ਪਿਓ ਦੇ ਸਮਾਨ, ਪਰ ਫਿਰ ਵੀ ਜਿੱਥੇ ਮਾਂ ਪਿਓ ਖੜ੍ਹਦਾ ਵਾ, ਉੱਥੇ ਕੋਈ ਨਹੀਂ ਆ ਕੇ ਖੜ੍ਹਦਾ। ਜੇ ਮੇਰੀ ਵੀਡੀਓ ਜਿਹਨੇ ਪੂਰੀ ਵੇਖੀ, ਚੰਗੀ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੇਰੀ ਗੱਲ ਸਹੀ ਸੀ ਜਾਂ ਗਲਤ ਸੀਗੀ। ਬਾਕੀ ਧੰਨਵਾਦ ਸਾਰਿਆਂ ਦਾ, ਸਪੋਰਟ ਕਰਦੇ ਆ ਤੁਸੀਂ। ਆਪਾਂ ਮਿਲਦੇ ਆ ਕਿਸੇ ਹੋਰ ਵੀਡੀਓ 'ਚ।
ਵਾਹਿ।